ਉਹ ਸਾਡੇ ਕੋਲੇ ਮਨਪ੍ਰੀਤ ਕੌਰ ਕੁੜੀ ਕੰਪਲੇਂਟੈਂਟ ਹਾਜ਼ਰ ਆਈ ਹੈ ਜੀ। ਉਹਨੇ ਦੱਸਿਆ ਵੀ ਉਹਦੇ ਬੇਟੇ ਲਵਪ੍ਰੀਤ ਸਿੰਘ ਨੇ ਜਗਦੀਪ ਕੌਰ, ਕੋਈ ਤਾਜੋ ਦੀ ਲੜਕੀ ਰਹਿਣ ਵਾਲੀ, ਉਹਦੇ ਨਾਲ ਲਵ ਮੈਰਿਜ ਕਰਵਾਈ ਹੈ ਜੀ ਪਿਛਲੇ ਦਿਨੀ। ਔਰ ਉਹਨੂੰ ਇਹ ਕਿਤੇ ਤਪੇ ਤੋਂ ਕੋਈ ਫੋਨ ਆਇਆ ਥਾਣੇ ਤੋਂ ASI Meena ਰਾਣੀ ਦਾ, ਜਿਹਨੇ ਕਿਹਾ ਵੀ ਤੇਰੇ ਖਿਲਾਫ ਦਰਖਾਸਤ ਦਿੱਤੀ ਹੈ ਉਹ ਲੜਕੀ ਦੇ ਮਤਲਬ ਪੇਕਿਆਂ ਵੱਲੋਂ ਤੇ ਤੂੰ ਮਤਲਬ ਥਾਣੇ ਹਾਜ਼ਰ ਆ। ਉਸ ਤੋਂ ਉਹਨੇ ਮਤਲਬ ਰਿਸ਼ਵਤ ਦੀ ਮੰਗ ਕੀਤੀ ਹੈ ਜੀ। ਅੱਜ ਉਹਨੂੰ ਮਤਲਬ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਟਰੈਪ ਲਗਾ ਕੇ 5000 ਰੁਪਏ ਰਿਸ਼ਵਤ ਲੈਂਦੇ ਨੂੰ ਅਰੈਸਟ ਕੀਤਾ ਜੀ ਅਸੀਂ।
ਰਿਮਾਂਡ ਲਿੱਤਾ ਗਿਆ ਜੀ ਉਹਨਾਂ ਦਾ?
ਨਹੀਂ, ਫਿਲਹਾਲ ਕੇਸ ਰਜਿਸਟਰ ਕੀਤਾ ਜੀ, ਅੱਗੇ ਤਫਤੀਸ਼ ਕਰ ਰਹੇ ਹਾਂ। ਉਹ ਸਾਡੇ ਕੋਲੇ ਮਨਪ੍ਰੀਤ ਕੌਰ ਕੁੜੀ ਕੰਪਲੇਂਟੈਂਟ ਹਾਜ਼ਰ ਆਈ ਹੈ ਜੀ। ਉਹਨੇ ਦੱਸਿਆ ਵੀ ਉਹਦੇ ਬੇਟੇ ਲਵਪ੍ਰੀਤ ਸਿੰਘ ਨੇ ਜਗਦੀਪ ਕੌਰ, ਕੋਈ ਤਾਜੋ ਦੀ ਲੜਕੀ ਰਹਿਣ ਵਾਲੀ, ਉਹਦੇ ਨਾਲ ਲਵ ਮੈਰਿਜ ਕਰਵਾਈ ਹੈ ਜੀ ਪਿਛਲੇ ਦਿਨੀ। ਔਰ ਉਹਨੂੰ ਇਹ ਕਿਤੇ ਤਪੇ ਤੋਂ ਕੋਈ ਫੋਨ ਆਇਆ ਥਾਣੇ ਤੋਂ ASI Meena ਰਾਣੀ ਦਾ, ਜਿਹਨੇ ਕਿਹਾ ਵੀ ਤੇਰੇ ਖਿਲਾਫ ਦਰਖਾਸਤ ਦਿੱਤੀ ਹੈ ਉਹ ਲੜਕੀ ਦੇ ਮਤਲਬ ਪੇਕਿਆਂ ਵੱਲੋਂ ਤੇ ਤੂੰ ਮਤਲਬ ਥਾਣੇ ਹਾਜ਼ਰ ਆ। ਉਸ ਤੋਂ ਉਹਨੇ ਮਤਲਬ ਰਿਸ਼ਵਤ ਦੀ ਮੰਗ ਕੀਤੀ ਹੈ ਜੀ। ਅੱਜ ਉਹਨੂੰ ਮਤਲਬ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਟਰੈਪ ਲਗਾ ਕੇ 5000 ਰੁਪਏ ਰਿਸ਼ਵਤ ਲੈਂਦੇ ਨੂੰ ਅਰੈਸਟ ਕੀਤਾ ਜੀ ਅਸੀਂ।
ਰਿਮਾਂਡ ਲਿੱਤਾ ਗਿਆ ਜੀ ਉਹਨਾਂ ਦਾ?
ਨਹੀਂ, ਫਿਲਹਾਲ ਕੇਸ ਰਜਿਸਟਰ ਕੀਤਾ ਜੀ, ਅੱਗੇ ਤਫਤੀਸ਼ ਕਰ ਰਹੇ ਹਾਂ।